ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ੍ਰੀ ਰਾਗ ਮਹੱਲਾ ਤੀਜਾ। ਅੰਮ੍ਰਿਤ ਛੋਡ ਵਿਖਿਆ ਲੁਭਾਣੇ, ਸੇਵਾ ਕਰੈ ਵਡਾਣੀ। ਆਪਣਾ ਧਰਮ ਗਵਾਵੈ, ਬੂਝੈ ਨਾਹੀ, ਅਨਦਿਨ ਦੂਖ ਬਿਹਾਣੀ। ਮਨਮੁਖ ਅੰਧ ਨ ਚੇਤਈ, ਡੂਬ ਮੂਏ ਬਿਨ ਪਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਦੀਆਂ ਇਹ ਤੁਕਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ 31 ਅੰਗ ਤੇ ਸੁਭਾਇਮਾਨ ਹਨ। ਤੀਜੇ ਪਾਤਸ਼ਾਹੀ ਸ੍ਰੀ ਗੁਰੂ ਅਮਰਦਾਸ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀਆਂ ਗਈਆਂ ਹਨ। ਆਓ ਇਹਨਾਂ ਤੁਕਾਂ ਰਾਹੀਂ ਗੁਰੂ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਸਾਨੂੰ ਕੀ ਸੰਦੇਸ਼ ਦੇ ਰਹੇ ਹਨ, ਸਾਨੂੰ ਕੀ ਸਮਝਾ ਰਹੇ ਹਨ, ਆਓ ਇਸ ਦੀ ਵਿਚਾਰ ਕਰੀਏ। ਅੰਮ੍ਰਿਤ ਛੋਡ ਵਿਖਿਆ ਲੁਭਾਣੇ, ਸੇਵਾ ਕਰੈ ਵਡਾਣੀ। ਕੱਲ੍ਹ ਦੀਆਂ ਤੁਕਾਂ ਦੀ ਵਿਚਾਰ, ਪਾਠ ਤੇ ਵਿਚਾਰ ਆਪ ਜੀ ਨੇ ਸਰਵਣ ਕੀਤਾ ਸੀ, ਜਿਸ ਵਿੱਚ ਗੁਰੂ ਸਾਹਿਬ ਨੇ ਉਹਨਾਂ ਮਨੁੱਖਾਂ ਦੀ, ਉਹਨਾਂ ਇਨਸਾਨਾਂ ਦੀ ਗੱਲ ਕੀਤੀ ਸੀ ਜਿਨ੍ਹਾਂ ਨੇ ਆਤਮਕ ਨਾਮ ਰਸ ਅੰਮ੍ਰਿਤ ਪੀਆ ਹੋਇਆ ਹੈ। ਅੱਜ ਗੁਰੂ ਸਾਹਿਬ ਉਹਨਾਂ ਇਨਸਾਨਾਂ ਦੀ ਗੱਲ ਕਰ ਰਹੇ ਹਨ ਜੋ ਇਸ ਅੰਮ੍ਰਿਤ ਤੋਂ, ਇਸ ਆਤਮਕ ਨਾਮ ਰਸ ਤੋਂ ਦੂਰ ਹਨ। ਅੰਮ੍ਰਿਤ ਛੋਡ ਵਿਖਿਆ ਲੁਭਾਣੇ, ਸੇਵਾ ਕਰੈ ਵਡਾਣੀ। ਇਸ ਤੁਕ ਰਾਹੀਂ ਗੁਰੂ ਸਾਹਿਬ ਸਾਨੂੰ ਸਮਝਾ ਰਹੇ ਹਨ ਕਿ ਗੁਰੂ ਦੀ ਮੱਤ ਨੂੰ ਛੱਡ ਕੇ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ ਬੰਦੇ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਛੱਡ ਕੇ ਦੁਨਿਆਵੀ ਮਾਇਆ ਵਿੱਚ ਮਸਤ ਰਹਿੰਦੇ ਹਨ। ਇਸ ਦੁਨਿਆਵੀ ਮਾਇਆ ਦੀ ਖਾਤਰ ਹੋਰ ਹੋਰ ਦੀ ਸੇਵਾ, ਖੁਸ਼ਾਮਦ ਕਰਦੇ ਰਹਿੰਦੇ ਹਨ। ਆਪਣਾ ਧਰਮ ਗਵਾਵੈ, ਬੂਝੈ ਨਾਹੀ, ਅਨਦਿਨ ਦੂਖ ਬਿਹਾਣੀ। ਇਸ ਤਰ੍ਹਾਂ ਉਹ ਆਪਣੀ ਮਨਮਤ ਅਨੁਸਾਰ ਚੱਲ ਕੇ ਆਪਣੇ ਮਨੁੱਖਾ ਜਨਮ ਦਾ ਫਰਜ਼ ਭੁਲਾ ਬੈਠਦੇ ਹਨ।
ਉਹ ਮਨੁੱਖ ਸਮਝਦਾ ਨਹੀਂ ਕਿ ਉਹਨਾਂ ਦੀ ਉਮਰ ਹਰ ਵੇਲੇ ਦੁੱਖਾਂ ਵਿੱਚ ਹੀ ਬੀਤ ਰਹੀ ਹੈ। ਮਨਮੁਖ ਅੰਧ ਨਾ ਚੇਤਈ, ਡੂਬ ਮੂਏ ਬਿਨ ਪਾਣੀ। ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋਇਆ ਮਨੁੱਖ ਪਰਮਾਤਮਾ ਨੂੰ ਯਾਦ ਨਹੀਂ ਕਰਦੇ, ਪ੍ਰਭੂ ਦੇ ਗੁਣਾਂ ਨੂੰ ਚੇਤੇ ਨਹੀਂ ਰੱਖਦੇ। ਇਸ ਤਰ੍ਹਾਂ ਦੇ ਬੰਦੇ ਫਿਰ ਪਾਣੀ ਤੋਂ ਬਿਨਾਂ ਹੀ ਡੁੱਬ ਮਰਦੇ ਹਨ। ਭਾਵ ਵਿਕਾਰਾਂ ਵਿੱਚ ਗਲਤਾਨ ਹੋ ਕੇ ਆਤਮਿਕ ਮੌਤ ਸਹੇੜ ਲੈਂਦੇ ਹਨ ਤੇ ਉਹਨਾਂ ਨੂੰ ਪ੍ਰਾਪਤ ਕੁਝ ਵੀ ਨਹੀਂ ਹੁੰਦਾ। 2 ਦਿਨਾਂ ਦੀ ਵਿਚਾਰ ਜੋ ਆਪ ਜੀ ਨੇ ਸਰਵਣ ਕੀਤੀ ਹੈ, ਇਸ ਵਿੱਚ ਗੁਰੂ ਅਮਰਦਾਸ ਜੀ ਨੇ ਸਾਨੂੰ ਅੰਮ੍ਰਿਤ ਬਾਰੇ ਦੱਸਿਆ ਹੈ ਕਿ ਅੰਮ੍ਰਿਤ ਇੱਕ ਆਤਮਿਕ ਸੁੱਖ ਹੈ, ਆਤਮਿਕ ਨਾਮ ਰਸ ਹੈ, ਜੋ ਸਾਡੀ ਸਿਰਫ ਸੋਚ ਤੇ ਨਿਰਭਰ ਕਰਦਾ ਹੈ। ਸਾਡੀ ਸੋਚ ਕਿਹੋ ਜਿਹੀ ਹੈ, ਸਾਡਾ ਜੀਵਨ ਕਿਹੋ ਜਿਹਾ ਹੈ। ਜੇ ਸਾਡੀ ਸੋਚ ਗੁਰੂ ਦੀ ਮੱਤ ਅਨੁਸਾਰ ਪਰਮਾਤਮਾ ਦੇ ਹੁਕਮ ਵਿੱਚ ਉਹਦੇ ਗੁਣਾਂ ਤੇ ਚੱਲ ਕੇ ਅਸੀਂ ਆਪਣੇ ਲਈ ਤੇ ਮਾਨਵਤਾ ਲਈ ਕੁਝ ਕਰਦੇ ਹਾਂ ਤਾਂ ਅਸੀਂ ਆਤਮਿਕ ਸੁੱਖ ਮਾਣਦੇ ਹਾਂ, ਅਸੀਂ ਅੰਮ੍ਰਿਤ ਨਾਮ ਰਸ ਚੱਖਿਆ ਹੋਇਆ ਹੈ। ਪਰ ਜੇ ਅਸੀਂ ਆਪਣੀ ਮੱਤ ਅਨੁਸਾਰ ਚੱਲਦੇ ਹਾਂ, ਦੁਨਿਆਵੀ ਧਨ ਹੀ ਇਕੱਠਾ ਕਰ ਰਹੇ ਹਾਂ, ਤਾਂ ਅਸੀਂ ਅੰਮ੍ਰਿਤ ਤੋਂ, ਇਸ ਨਾਮ ਰਸ ਤੋਂ, ਅੰਮ੍ਰਿਤ ਨਾਮ ਰਸ ਤੋਂ ਬਹੁਤ ਦੂਰ ਹਾਂ। ਸੋ ਗੁਰੂ ਸਾਹਿਬ ਨੇ ਅੰਮ੍ਰਿਤ ਦਾ ਜੋ ਦੱਸਿਆ, ਉਹ ਸਾਡੀ ਸੋਚ ਤੇ ਨਿਰਭਰ ਕਰਦਾ ਹੈ। ਅਸੀਂ ਕਿਹੋ ਜਿਹਾ ਜੀਵਨ ਜੀਂਦੇ ਹਾਂ, ਅਸੀਂ ਕਿਵੇਂ ਆਪਣੀ ਸੋਚ ਨੂੰ ਬਰਕਰਾਰ ਰੱਖਦੇ ਹਾਂ। ਇੰਨੀ ਬੇਨਤੀ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।